ਤੇ ਕੀ ਮਾਮਲਾ ਸੀਗਾ?
ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਤਹਿਸੀਲ ਫਿਲੌਰ ਦੀਆਂ, ਉਹਨਾਂ ਦੇ ਜ਼ਿੰਮੇਵਾਰ ਆਗੂ ਜਿਹੜੇ ਆ, ਉਹ ਅੱਜ ਡਿਪਟੀ ਸਾਹਿਬ ਨੂੰ ਇੱਕ ਮੈਮੋਰੰਡਮ ਦੇਣ ਆਏ ਸੀ, ਜਿਹੜਾ ਰਾਤ ਦਾ ਹੀ ਇੱਕ ਮਾਮਲਾ ਭਖਿਆ। ਸੰਜੀਵ ਕੁਮਾਰ ਬੰਟੀ, ਜਿਹੜਾ ਮੱਖਣ ਰਾਮ ਪੱਦੀ ਖਾਲਸਾ ਦਾ ਪੁੱਤਰ ਹੈ ਔਰ ਰੋਮ ਇਟਲੀ 'ਚ ਰਹਿ ਰਿਹਾ ਆ, ਉਹਨੇ ਇੱਕ ਵੀਡੀਓ ਵਾਇਰਲ ਕੇ ਜਿੱਥੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਖਿਲਾਫ ਜਿਹੜੀ ਤੇ ਔਰ ਗਾਲੀ ਗਲੋਚ ਕੀਤੀ, ਉੱਥੇ ਰਵਿਦਾਸੀਆ ਧਰਮ ਦੇ ਗੁਰੂ ਸੰਤ ਨਿਰੰਜਨ ਦਾਸ ਮਹਾਰਾਜ ਬਾਰੇ ਵੀ ਸ਼ਬਦ ਬੋਲੇ ਆ ਔਰ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਇਹਦੇ ਨਾਲ ਪੂਰੇ ਵਿਸ਼ਵ ਭਰ ਦੀਆਂ ਜਿਹੜੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆ, ਉਹਨਾਂ ਦੇ ਵਿੱਚ ਰੋਸ ਸੀਗਾ ਔਰ ਅਸੀਂ ਅੱਜ ਸੰਕੇਤਕ ਤੌਰ ਤੇ ਜਿਹੜਾ ਇੱਥੇ ਇਕੱਠੇ ਹੋ ਕੇ ਇੱਕ ਡੈਮੋਨਸਟ੍ਰੇਸ਼ਨ ਜਿਹੜਾ ਇਹ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਦੋਸ਼ੀ ਦੇ ਖਿਲਾਫ ਤੁਰੰਤ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਦੀ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਅਸੀਂ ਦੇਸ਼ ਵਿਆਪੀ ਅੰਦੋਲਨ ਆਰੰਭਣ ਦੀ ਗੱਲ ਕਹੀ ਆ ਔਰ ਮੈਨੂੰ ਆਸ ਆ ਕਿ ਸਰਕਾਰ ਸਾਡੀ ਗੱਲ ਤੇ ਗੌਰ ਕਰਦੇ ਹੋਏ ਤੁਰੰਤ ਮੁਕੱਦਮਾ ਦਰਜ ਕਰੇਗੀ ਔਰ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਉਹ ਕਿਹੜੀ ਕਮਿਊਨਿਟੀ ਚੋਂ ਆ ਜਿਹੜਾ?
ਉਹ ਰਵਿਦਾਸੀਆ ਕਮਿਊਨਿਟੀ ਚੋਂ, ਕੈਲੇ ਪਰਿਵਾਰ ਚੋਂ ਆ, ਪਰ ਉਹ ਮਾਨਸਿਕ ਤੌਰ ਤੇ ਸਾਨੂੰ ਜਿਹੜਾ ਉਹਦਾ ਸੰਤੁਲਨ ਸਹੀ ਨਹੀਂ ਲੱਗਦਾ, ਜਿਹੜਾ ਉਹ ਇਹੋ ਜਿਹੇ ਅਪਸ਼ਬਦ ਬੋਲ ਰਿਹਾ। ਕੋਈ ਵੀ ਸਾਡੇ ਸਮਾਜ ਦਾ ਵਿਅਕਤੀ ਆਪਣੇ ਗੁਰੂ ਦੇ ਖਿਲਾਫ ਕਦੀ ਅਪਸ਼ਬਦ ਨਹੀਂ ਬੋਲ ਸਕਦਾ ਔਰ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਇਹ ਬੜੀ ਮੰਦਭਾਗੀ ਘਟਨਾ ਆ।
ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ, ਕੀ ਉਹਨਾਂ ਨੇ ਕਿਹਾ?
ਅਸੀਂ ਇੱਕ ਮੈਮੋਰੰਡਮ ਦਿੱਤਾ ਕਿ ਦੋਸ਼ੀ ਦੇ ਖਿਲਾਫ ਤੁਰੰਤ ਇੱਕ ਮੁਕੱਦਮਾ ਦਰਜ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਦੋਸ਼ੀ ਤਾਂ ਵਿਦੇਸ਼ ਵਿੱਚ ਹੈ ਤੇ ਜਿਹੜੇ ਇਹਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਲੋਕ ਹੈ, ਦੰਗਾ ਭੜਕਾਉਣਾ ਚਾਹੁੰਦੇ ਆ, ਦੇਸ਼ ਦਾ ਚਾਹੁੰਦੇ, ਉਹਨਾਂ ਨੂੰ ਵੀ ਟਰੇਸ ਕੀਤਾ ਜਾਵੇ।
ਹਾਂਜੀ।
ਅੱਜ ਸਾਰੇ
ਜਿਹੜੇ ਆ ਸਭਾਵਾਂ ਸ਼੍ਰੀ ਰਵਿਦਾਸ ਮਹਾਰਾਜ ਇਕੱਠੀਆਂ ਹੋਈਆਂ,
ਜੋ ਪੱਦੀ ਖਾਲ
ਹੈ,
ਰਵਿਦਾਸ ਮਹਾਰਾਜ ਦੇ ਖਿਲਾਫ ਅਪਸ਼ਬਦ ਬੋਲੇ ਅਤੇ ਸੰਤ ਨਿਰੰਜਨ ਦਾਸ ਜੀ ਸੱਚਖੰਡ ਡੇਰਾ ਬੱਲਾਂ ਦੇ ਖਿਲਾਫ ਅਪਸ਼ਬਦ ਬੋਲੇ,
ਉਹ ਸਾਰੀ ਕੌਮ ਦੀ ਖਾਤਰ
ਹੈ। ਇਸ ਕਰਕੇ ਸਾਰੇ ਬੰਦੇ ਅੱਜ ਇਕੱਠੇ ਹੋਏ ਸੀ। ਉਹਦੇ ਜਿਹੜਾ ਵਿਰੁੱਧ ਦਾ ਮੁਕੱਦਮਾ ਕੀਤਾ ਜਾਵੇ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਇਹਦੇ ਨਾਲ ਸਾਰੀ ਕੌਮ ਨੂੰ ਦੇਸ਼
ਦੇ ਵਿੱਚ ਅਤੇ ਇੱਥੇ ਸਾਰੀ ਕੌਮ ਦੇ ਦਿਲਾਂ ਨੂੰ ਠੇਸ ਪਹੁੰਚੀ ਆ। ਇਹਨੂੰ ਪਹਿਲ ਦੇ ਆਧਾਰ ਤੇ ਸਰਕਾਰ ਨੂੰ,
ਪੁਲਿਸ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਕੋਈ ਵੀ ਗਾਹਾਂ ਜਾਂ ਕੋਈ ਵੀ ਕਿਸੇ ਕੌਮ ਦੇ ਖਿਲਾਫ ਜਾਂ ਧਰਮ ਗੁਰੂ ਦੇ ਖਿਲਾਫ ਜਾਂ ਮਹਾਰਾਜ ਦੇ ਖਿਲਾਫ ਨਾ ਬੋਲ ਸਕੇ। ਵੱਡਾ ਸੰਕੇਤ ਇਹ ਹੈ ਵੀ
ਸਭ ਤੋਂ ਵੱਧ ਵਿਰੁੱਧ ਯਾਨੀ ਸਖਤ ਕਾਰਵਾਈ ਕਰਨੀ ਚਾਹੀਦੀ ਆ। ਜਾਂ
ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਕਾਫੀ ਸੰਗਤ ਵੀ ਇਕੱਠੀ ਹੋਈ ਹੈ, ਥਾਣੇ 'ਚ ਧਰਨਾ ਵੀ ਲੱਗਾ ਹੋਇਆ ਜੀ, ਕੀ ਮਾਮਲਾ ਸਾਰਾ?
ਸਾਡੇ ਕੋਲ ਇੱਕ ਜਿਹੜੀ ਕੰਪਲੇਂਟ ਆਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਕਿ ਵੀਡੀਓ ਵਾਇਰਲ ਹੈਗੀ ਹੈ ਸੋਸ਼ਲ ਮੀਡੀਆ ਤੇ, ਤੇ ਉਹ ਦੇ ਵਿੱਚ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਖਿਲਾਫ ਤੇ ਸ਼੍ਰੀ ਸ਼੍ਰੀ 108 ਸੰਤ ਜਿਹੜੇ ਆਪਣੇ ਬੱਲਾਂ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਕਾਫੀ ਬਕਵਾਸ, ਕਾਫੀ ਗਲਤ ਬੋਲ, ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈਗੀ।
ਉਹਦੇ ਸੰਬੰਧੀ ਜਿਹੜਾ ਇਸ ਕੰਪਲੇਂਟ ਦੇ ਉੱਤੇ ਐਕਸ਼ਨ ਲੈਂਦਿਆਂ ਅਸੀਂ ਅੱਜ FIR number 143 ਜਿਹੜੀ ਹੈਗੀ ਆ, ਉਹ 299 ਅਤੇ 352 BNS ਦੇ ਤਹਿਤ ਦਰਜ ਕੀਤੀ ਹੈ। ਇਹਦੇ ਵਿੱਚ ਦੋਸ਼ੀ ਦਾ ਨਾਮ ਸੰਜੀਵ ਕੁਮਾਰ ਉਰਫ ਸੰਨੀ ਹੈਗਾ ਹੈ, ਜੋ ਪੱਦੀ ਖਾਲਸਾ ਪਿੰਡ ਦਾ ਰਹਿਣ ਵਾਲਾ ਹੈਗਾ ਹੈ। ਤੇ ਇਹ ਐਕਚੁਅਲੀ FIR ਤਾਂ ਟਾਈਮਲੀ ਦਰਜ ਹੋ ਗਈ ਸੀ।
ਇਹ ਬਾਹਰ ਹੈ ਜਿੱਦਾਂ ਕੀ ਫਿਰ?
ਅਸਲ ਦੇ ਵਿੱਚ ਜਿਹੜਾ ਪ੍ਰਿੰਟਰ ਸੀਗਾ, ਪ੍ਰਿੰਟਰ ਦੇ ਵਿੱਚ ਖਰਾਬੀ ਆਉਣ ਕਰਕੇ ਥੋੜਾ ਪ੍ਰਿੰਟ ਕੱਢਣ ਦੇ ਵਿੱਚ ਦੇਰੀ ਹੋ ਗਈ ਤੇ ਉਹਦੇ ਵਿੱਚ ਥੋੜ੍ਹੇ ਹੋਰ ਕੋਈ ਕਾਰਨ ਨਹੀਂ ਸੀਗਾ ਇਹਦੇ ਲੇਟ ਹੋਣ ਦਾ। ਪ੍ਰਿੰਟ ਨਹੀਂ ਨਿਕਲਿਆ। ਉਹ ਇਹਨਾਂ ਨੂੰ ਪਹਿਲਾਂ ਕੰਪਿਊਟਰ ਤੇ ਦਿਖਾ ਵੀ ਦਿੱਤੀ ਸੀ ਵੀ ਆਹ FIR ਦਰਜ ਹੋ ਗਈ ਹੈ, ਬਟ ਉਹ ਪ੍ਰਿੰਟ ਕੱਢਣ ਦੇ ਵਿੱਚ ਹੀ ਥੋੜਾ ਜਿਹਾ ਮਤਲਬ ਡਿਲੇ ਹੋ ਗਈ।
ਜਿਸ ਤਰ੍ਹਾਂ ਉਹ ਇਟਲੀ ਵਿੱਚ ਆ,
ਹੁਣ ਧਰਨਾ ਸਮਾਪਤ ਹੋ ਗਿਆ ਜੀ?
ਜੀ।
ਫਿਰ ਉਹਨੂੰ ਕੀ ਕਰ ਰਹੇ?
ਇਹ ਐਕਚੁਅਲੀ ਇਹਦੇ ਸੰਬੰਧੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਵੀ ਕਾਨੂੰਨ ਮੁਤਾਬਕ ਜਿਹੜਾ ਵੀ ਪ੍ਰੋਸੀਜਰ ਬਣੂਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਇਹ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਖਤਮ ਹੋ ਗਿਆ ਜੀ ਧਰਨਾ ਫਿਰ?
ਹਾਂਜੀ, ਉਹਨਾਂ ਦੇ ਨਾਲ ਗੱਲ ਹੋ ਗਈ, ਉਹਨਾਂ ਨੂੰ ਦੱਸਤਾ, ਉਹ ਸਮਝ ਗਏ ਸਾਰੀ ਗੱਲ ਨੂੰ। ਉਹਨਾਂ ਨੂੰ ਦੱਸਤਾ ਕਿ ਸਾਡੇ ਟੈਕਨੀਕਲ ਜਿਹੜੀ ਪ੍ਰਿੰਟਰ ਦੀ ਪ੍ਰੋਬਲਮ ਆਉਣ ਕਰਕੇ ਨਾ ਇਹ ਲੇਟ ਹੋ ਗਿਆ ਸੀਗਾ।
Thank you.